ਹੈਲੋ ਫਰੈਂਡਸ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ ਤੇ ਚੜ੍ਹਦੀ ਕਲਾ 'ਚ ਹੀ ਰਹੋ। ਮੇਰੇ ਨਾ ਤੁਹਾਨੂੰ ਪਤਾ, ਮੈਂ ਸ਼ਾਇਦ ਅੱਗੇ ਵੀ ਇੱਕ ਦੋ ਵੀਡੀਓਜ਼ 'ਚ ਗੱਲ ਕਰੀ ਆ ਕਿ ਮੇਰੇ ਗੋਡੇ ਨੂੰ ਪ੍ਰੋਬਲਮ ਹੋ ਗਈ ਸੀ, ਇੱਕ ਨੂੰ ਕਾਫੀ ਚੋਟ ਆਈ ਸੀਗੀ ਤੇ ਕਰਦੇ ਕਰਦੇ ਦੋ ਚਾਰ ਸਾਲ ਐਂ ਵਧੀਆ ਲੰਘ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ ਤੇ ਮਾੜਾ ਮੋਟਾ ਦੁਖਦਾ ਹੁੰਦਾ ਸੀ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਗੋਡਾ ਮੇਰਾ ਇੰਨਾ ਕੁ ਦੁਖਣ ਲੱਗ ਪਿਆ ਤੇ ਡਾਕਟਰ ਨੇ ਕਹਿਤਾ ਕਿ ਇਹਦਾ ਤਾਂ ਲਿਗਾਮੈਂਟ ਖਰਾਬ ਹੋ ਗਿਆ ਜੀ, ਇਹਨੂੰ ਗੋਡੇ ਨੂੰ ਚੇਂਜ ਕਰਾ ਲਓ, ਬਦਲਾ ਲਓ। ਤੇ ਮੈਂ ਦੇਸੀ ਉਪਾਅ ਕਰਦੀ ਰਹੀ, ਉਹ ਤੁਹਾਡੇ ਨਾਲ ਮੈਂ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ। ਤੇਲ ਬਣਾਇਆ ਸੀਗਾ ਮੈਂ, ਹੈ ਨਾ, ਦਰਦ ਨਿਵਾਰਕ, ਕਿੰਨਾ ਸੋਹਣਾ ਤੇਲ ਬਣਿਆ ਉਹ, ਕਈਆਂ ਨੇ ਬਣਾਇਆ ਵੀ ਆ ਔਰ ਬਹੁਤ ਰਿਜ਼ਲਟ ਵਧੀਆ ਲੱਗੇ। ਉਹਦੇ ਨਾਲ ਮੈਨੂੰ ਸ਼ੇਅਰ ਵੀ ਕੀਤਾ, ਮੈਨੂੰ ਮੈਸੇਜ ਵੀ ਕੀਤੇ ਆ ਤੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਉਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਜਿਹੜੀ ਖਾਧੀ, ਤੇਲ ਵੀ ਮਲਿਆ ਮੈਂ, ਰਿਜ਼ਲਟ ਉਹਦੇ ਲਈ ਅੱਛੇ। ਫਿਰ ਉਸ ਤੋਂ ਬਾਅਦ ਮੈਂ ਨਾ ਦੋ ਮਹੀਨੇ ਲਗਾਤਾਰ ਇਹ ਚਾਰ ਚੀਜ਼ਾਂ ਵਰਤੀਆਂ। ਤਾਂ ਇਹ ਜਿਹੜੀਆਂ ਚਾਰ ਚੀਜ਼ਾਂ ਮੈਂ ਵਰਤੀਆਂ, ਉਹ ਮੈਂ ਅੱਜ ਕਿਹਾ ਵੀ ਸੋਚਿਆ ਕਿ ਗੋਡਿਆਂ ਦੀ ਪ੍ਰੋਬਲਮ ਸਭ ਨੂੰ ਆ, ਕਿਉਂਕਿ ਮੇਰਾ ਜਦੋਂ ਇੱਕ ਗੋਡਾ ਤਾਂ ਦੁਖਦਾ ਸੀਗਾ, ਉਹ ਦੂਜੇ ਗੋਡੇ ਦੇ ਉੱਤੇ ਤੇ ਭਾਰ ਪੈ ਪੈ ਕੇ ਨਾਲ ਦੂਜਾ ਗੋਡਾ ਵੀ ਦੁਖਣ ਲੱਗ ਪਿਆ ਮੇਰਾ, ਕਿਉਂਕਿ ਜਦੋਂ ਇੱਕ ਗੋਡੇ ਤੇ ਪ੍ਰੈਸ਼ਰ ਪਊਗਾ ਤਾਂ ਦੂਜਾ ਗੋਡਾ ਜਿਹੜਾ ਹੈਗਾ ਨੈਚੁਰਲੀ ਉਹ ਖਰਾਬ ਹੋਊਗਾ ਹੀ ਹੋਊਗਾ। ਤੇ ਮੈਂ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ ਵੀ ਤੁਸੀਂ ਮੈਡਮ ਆਹ ਚਾਰ ਚੀਜ਼ਾਂ ਖਾਓ। ਮੈਂ ਕਿਹਾ ਵੀ ਇਹ ਤਾਂ ਮੈਨੂੰ ਔਖਾ ਲੱਗਦਾ ਖਾਣੀਆਂ। ਕਹਿੰਦੇ ਨਹੀਂ, ਤੁਸੀਂ ਇੱਕ ਵਾਰੀ ਖਾ ਕੇ ਦੇਖੋ। ਮੈਂ ਕਿਹਾ ਚਲੋ ਆਪਾਂ ਖਾ ਲੈਂਦੇ ਹਾਂ। ਤੇ ਤੁਸੀਂ ਯਕੀਨ ਕਰੋਗੇ ਕਿ ਮੈਂ ਨਾ ਮੈਨੂੰ ਫਰਕ ਉਹਦੇ ਨਾਲ ਵੀਹਾਂ ਕੁ ਦਿਨਾਂ ਬਾਅਦ ਹੀ ਨਜ਼ਰ ਆਉਣ ਲੱਗ ਪਿਆ। ਮੈਂ ਵੈਸੇ ਹੀ ਖਾਈ ਗਈ, ਜਿੰਨਾ ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਸੀ ਮੈਂ ਉਵੇਂ ਉਵੇਂ ਚੀਜ਼ ਬਣਾ ਲਈ ਤੇ ਖਾ ਲਈ। ਤਾਂ ਅੱਜ ਮੈਂ ਸੋਚਿਆ ਵੀ ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂ। ਅਗਰ ਤੁਹਾਡੇ ਗੋਡੇ ਠੀਕ ਆ, ਕਿਸੇ ਦੇ ਦੁਖਦੇ, ਤਾਂ ਤੁਸੀਂ ਉਹ ਚੀਜ਼ ਅੱਗੇ ਹਰ ਕਿਸੇ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਦਾ ਫਾਇਦਾ ਹੋ ਜਾਊਗਾ। ਅਗਰ ਸਾਡੀਆਂ ਲੱਤਾਂ ਬਾਹਾਂ ਸਹੀ ਕੰਮ ਕਰਦੀਆਂ, ਸਾਡੇ ਸਰੀਰ ਦੇ ਅੰਗ ਸਾਰੇ ਸਹੀ ਕੰਮ ਕਰਦੇ ਆ, ਤਾਂ ਆਪਣੇ ਵਰਗਾ ਕੋਈ ਵੀ ਅਮੀਰ ਬੰਦਾ ਨਹੀਂ ਆ। ਕਿਉਂਕਿ ਜਦੋਂ ਆਪਾਂ ਕਿਸੇ ਤੇ ਡਿਪੈਂਡੈਂਟ ਹੋ ਜਾਂਦੇ ਨਾ, ਤਾਂ ਪਤਾ ਉਦੋਂ ਲੱਗਦਾ ਜਿਹੜਾ ਬੰਦਾ ਡਿਪੈਂਡੈਂਟ ਹੋਇਆ ਹੁੰਦਾ, ਸਹਾਰੇ ਦੀ ਲੋੜ ਹੁੰਦੀ ਜਿਹਨੂੰ ਤੁਰਨ ਫਿਰਨ ਲੱਗਿਆ। ਤਾਂ ਮੈਂ ਆਲਵੇਜ਼ ਪਰਮਾਤਮਾ ਅੱਗੇ ਇਹੀ ਮਾਫੀ ਮੰਗਦੀ ਹੁੰਦੀ ਵੀ ਕੋਈ ਗਲਤ ਕੰਮ ਹੋਇਆ ਤਾਂ ਉਹਦੇ ਵਾਸਤੇ ਮਾਫ ਕਰਨਾ, ਪਰ ਮੇਰੇ ਤੇ ਇੰਨੀ ਕੁ ਕਿਰਪਾ ਕਰਨੀ ਆ ਵੀ ਮੈਂ ਕਿਸੇ ਤੇ ਬੋਝ ਨਾ ਬਣਾਂ, ਆਪਣਾ ਸਰੀਰ ਆਪ ਚੁੱਕ ਸਕਾਂ। ਜਿੰਨੀ ਕੁ ਮੈਂ ਕੇਅਰ ਕਰ ਸਕਦੀ ਹਾਂ, ਜਿੰਨਾ ਕੁ ਮੇਰੇ ਕੋਲ ਟਾਈਮ ਆ, ਜਿੰਨਾ ਕੁ ਮੈਂ ਅਫੋਰਡ ਕਰ ਸਕਦੀ ਹਾਂ, ਤਾਂ ਮੈਂ ਉਨਾ ਕੁ ਕਰਦੀ ਵੀ ਹਾਂ। ਤਾਂ ਉਹ ਚਾਰ ਚੀਜ਼ਾਂ ਤੁਸੀਂ ਫਟਾਫਟ ਕਾਪੀ ਪੈਨ ਲੈ ਕੇ ਨੋਟ ਕਰੋ, ਕਿਹੜੀਆਂ ਚੀਜ਼ਾਂ ਤੇ ਕਿਵੇਂ ਬਣਾਉਣੀਆਂ ਤੇ ਕਿਵੇਂ ਖਾਣੀਆਂ। ਠੀਕ ਹੈ ਜੀ? ਤਾਂ ਤੁਸੀਂ ਫਟਾਫਟ ਕਾਪੀ ਪੈਨ ਲੈ ਕੇ ਆਓ। ਦੋ ਸੌ ਗ੍ਰਾਮ ਤੁਸੀਂ ਅਖਰੋਟ ਲੈਣੇ ਆ ਜੀ।
ਤੇ ਦੋ ਸੌ ਗ੍ਰਾਮ ਤੁਸੀਂ ਚਿੱਟੇ ਤਿਲ ਲੈਣੇ ਆ। ਭੂਰੇ ਤਿਲ ਨਹੀਂ ਲੈਣੇ, ਨਾ ਕਾਲੇ ਲੈਣੇ ਆ, ਚਿੱਟੇ ਜਿਹੜੇ ਬਿਲਕੁਲ ਪਿਓਰ ਵਾਈਟ ਤਿਲ ਆਉਂਦੇ ਉਹ ਲੈਣੇ ਆ। ਤੇ ਦੋ ਸੌ ਗ੍ਰਾਮ ਤੁਸੀਂ ਖਸਖਸ ਲੈਣੀ ਆ। ਤੇ ਚਾਰ ਨੰਬਰ ਤੇ ਹੈਗਾ ਦੋ ਸੌ ਗ੍ਰਾਮ ਗੁੜ। ਇਹਨਾਂ ਚਾਰਾਂ ਚੀਜ਼ਾਂ ਨੂੰ ਤੁਸੀਂ ਖਾਣਾ। ਖਾਣਾ ਕਿਵੇਂ ਆ? ਅਖਰੋਟ, ਖਸਖਸ ਤੇ ਤਿਲ, ਉਹਨਾਂ ਨੂੰ ਤੁਸੀਂ ਕੱਲਿਆਂ ਕੱਲਿਆਂ ਕਰਕੇ ਡਰਾਈ ਰੋਸਟ ਕਰਨਾ, ਭੁੰਨਣਾ ਉਹਨਾਂ ਨੂੰ। ਮਤਲਬ ਕਿਸੇ ਵੀ ਫਰਾਈ ਪੈਨ ਦੇ ਵਿੱਚ ਪਾ ਕੇ, ਅੱਜ ਕੱਲ੍ਹ ਆਪਣੇ ਕੋਲੇ ਨਾਨ ਸਟਿਕ ਹੁੰਦੇ, ਉਹਦੇ 'ਚ ਘਿਓ ਨਹੀਂ ਪਾਉਣਾ, ਉਹਨੂੰ ਵੈਸੇ ਰੋਸਟ ਕਰ ਲੈਣਾ ਥੋੜ੍ਹਾ ਜਿਹਾ। ਰੋਸਟ ਕਰਨ ਤੋਂ ਬਾਅਦ ਉਹਨਾਂ ਨੂੰ ਸੁਕਾਉਣਾ। ਸੁਕਾਉਣ ਦਾ ਮਤਲਬ ਕੀ ਵੀ ਠੰਡਾ ਕਰਨਾ, ਸੌਰੀ ਠੰਡਾ ਕਰਨਾ। ਸੁੱਕ ਹੀ ਜਾਂਦੇ ਥੋੜ੍ਹੇ ਜਿਹੇ ਉਹ, ਖਸਖਸ ਵੀ ਥੋੜ੍ਹੀ ਹੋ ਜਾਂਦੀ ਹੈਗਾ ਡਰਾਈ ਜੀ ਤੇ ਵਧੀਆ ਬਣ ਜਾਂਦੀ ਕਰੰਚੀ ਜੀ। ਤਾਂ ਖਸਖਸ, ਅਖਰੋਟ ਤੇ ਤੇਲ ਜਦੋਂ ਇਹ ਠੰਡੇ ਹੋ ਗਏ ਤਾਂ ਇਹਨਾਂ ਨੂੰ ਤੁਸੀਂ ਗ੍ਰਾਈਂਡ ਕਰ ਲੈਣਾ ਚੰਗੀ ਤਰ੍ਹਾਂ। ਤਿੰਨੇ ਚੀਜ਼ਾਂ ਗ੍ਰਾਈਂਡ ਕਰਕੇ ਵਧੀਆ ਗ੍ਰਾਈਂਡ ਕਰਨੀ ਹੈ ਤਾਂ ਕਿ ਜਦੋਂ ਤੁਸੀਂ ਇਹ ਚੀਜ਼ ਖਾਣੀ ਆ ਅੰਦਰ ਤੁਹਾਡੇ ਉਹ ਤੁਹਾਨੂੰ ਕੋਈ ਮਤਲਬ ਪਵੇ ਨਾ, ਉਹਦਾ ਕੋਈ ਨੁਕਸ ਨਾ ਪਵੇ। ਤਾਂ ਉਹਦੇ ਵਿੱਚ ਤੁਸੀਂ ਥੋੜ੍ਹਾ ਗੁੜ ਮਿਕਸ ਕਰਨਾ। ਗੁੜ ਤੁਸੀਂ ਕੋਸ਼ਿਸ਼ ਕਰਿਓ ਜੇ ਤੁਹਾਨੂੰ ਪੁਰਾਣਾ ਜਿਹਾ ਗੁੜ ਮਿਲ ਜੇ ਤਾਂ। ਅੱਜ ਕੱਲ੍ਹ ਜਿਵੇਂ ਨਵਾਂ ਗੁੜ ਆ ਰਿਹਾ ਸੰਤਰੀ ਰੰਗ ਦਾ, ਉਹਦੇ ਵਿੱਚ ਖੰਡ ਮਿਕਸ ਹੋਈ ਹੁੰਦੀ ਹੈ, ਉਹ ਗੁੜ ਨਹੀਂ ਪਾਉਣਾ ਵਿੱਚ। ਗੁੜ ਤੁਸੀਂ ਹਮੇਸ਼ਾ ਸ਼ੁੱਧ ਲੈ ਕੇ ਆਉਣਾ, ਔਰਗੈਨਿਕ ਗੁੜ, ਜਿਹਦੇ ਵਿੱਚ ਕੋਈ ਵੀ ਖੰਡ ਵਗੈਰਾ ਮਿਕਸ ਨਾ ਕੀਤੀ ਹੋਵੇ। ਉਹ ਥੋੜ੍ਹਾ ਜਿਹਾ ਕਾਲੋ ਜਿਹੇ ਰੰਗ ਵਿੱਚ ਹੁੰਦਾ ਤੇ ਉਹ ਕਾਲੇ ਜਿਹੇ ਕਲਰ ਦਾ ਗੁੜ ਹੁੰਦਾ ਜਿਹੜਾ ਜ਼ਿਆਦਾ ਵਧੀਆ ਗੁੜ ਹੁੰਦਾ, ਉਹ ਗੁੜ ਤੁਸੀਂ ਵਿੱਚ ਉਹਦੇ ਦੋ ਸੌ ਗ੍ਰਾਮ ਹੀ ਮਿਕਸ ਕਰ ਲੈਣਾ। ਤੇ ਜਦੋਂ ਗੁੜ ਨੂੰ ਤੁਸੀਂ ਕੱਦੂਕਸ਼ ਕਰਕੇ ਜਾਂ ਥੋੜ੍ਹਾ ਜਿਹਾ ਉਹਨੂੰ ਮਿਕਸ ਕਰ ਲਓ, ਉਹ ਪੰਜੀਰੀ ਟਾਈਪ ਬਣ ਜਾਊਗਾ। ਤੇ ਜੇ ਅਗਰ ਕਿਸੇ ਦਾ ਕੋਈ ਤਸੀਰ ਬਾਹਲੀ ਗਰਮ ਅੰਦਰੋਂ, ਕੋਈ ਕਿਸੇ ਨੂੰ ਜ਼ਿਆਦਾ ਯੂਰਨ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਚੀਜ਼ ਗਰਮੀ ਕਰਦੀ ਆ, ਤਾਂ ਉਹ ਇਹ ਚੀਜ਼ਾਂ ਨਾ ਖਾਵੇ। ਪਰ ਜੇ ਕੋਈ ਖਾ ਸਕਦਾ ਤਾਂ ਇਹਦੇ ਵਰਗੀ ਕੋਈ ਦਵਾਈ ਨਹੀਂ ਹੈਗੀ ਗੋਡਿਆਂ ਦੀ, ਕਿਉਂਕਿ ਮੈਂ ਖੁਦ ਅਜਮਾਈ ਹੋਈ ਆ। ਮੈਂ ਇੰਨੇ ਦਾਅਵੇ ਨਾਲ ਤੁਹਾਨੂੰ ਤਾਂ ਹੀ ਕਹਿ ਸਕਦੀ ਹਾਂ ਕਿਉਂਕਿ ਮੈਂ ਵੈਸੇ ਵੀ ਹਾਈ ਬੀਪੀ ਦੀ ਪੇਸ਼ੈਂਟ ਆ, ਤਾਂ ਹਾਈ ਬੀਪੀ ਵਾਲੇ ਨੂੰ ਕਈ ਵਾਰ ਗਰਮ ਚੀਜ਼ਾਂ ਸੂਟ ਨਹੀਂ ਕਰਦੀਆਂ, ਪਰ ਇਹ ਚੀਜ਼ਾਂ ਮੈਨੂੰ ਸੂਟ ਕਰ ਗਈਆਂ। ਕਿਉਂਕਿ ਖਸਖਸ ਤਾਂ ਅੱਗੇ ਮੈਨੂੰ ਇੱਕ ਵਾਰੀ ਮਾਈਗ੍ਰੇਨ ਹੋਈ ਸੀਗੀ ਤੇ ਖਸਖਸ ਤਾਂ ਬਹੁਤ ਜ਼ਿਆਦਾ ਵਧੀਆ ਚੀਜ਼ ਆ ਕਿ ਮੇਰੇ ਨੂੰ ਮਾਈਗ੍ਰੇਨ ਆ ਚੱਕਤਾ ਸੀ ਉਹਨੇ ਮਿੰਟਾਂ 'ਚ ਹੀ। ਬਹੁਤ ਵਧੀਆ ਚੀਜ਼, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀ, ਮੇਰਾ ਬੜਾ ਦਿਲ ਕਰਦਾ ਵੀ ਉਹ ਮੈਂ ਤੁਹਾਨੂੰ ਜ਼ਰੂਰ ਦੱਸਾਂ।
ਤੇ ਉਹ ਮਿਕਸ ਕਰਕੇ ਤਾਂ ਇਹ ਜ਼ਿਆਦਾ ਖਾਣਾ ਨਹੀਂ ਹੈਗਾ, ਇੱਕ ਚਮਚ ਖਾਣਾ, ਪੰਜ ਗ੍ਰਾਮ ਦਾ ਚਮਚ ਹੁੰਦਾ ਆਪਣਾ। ਇਹ ਖਾਣਾ ਤੁਸੀਂ ਇੱਕ ਚਮਚ ਪਾ ਲੈਣਾ, ਛੋਟੀ ਜਿਹੀ ਕਟੋਰੀ ਲੈ ਲਓ, ਉਹਦੇ ਵਿੱਚ ਪਾ ਕੇ ਤੇ ਥੋੜ੍ਹਾ ਥੋੜ੍ਹਾ ਕਰਕੇ ਖਾਣਾ। ਉਹਦੇ ਨਾਲ ਜੇ ਤੁਸੀਂ ਰਾਤ ਨੂੰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜ਼ਿਆਦਾ, ਕਈਆਂ ਨੂੰ ਰਾਤ ਨੂੰ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ, ਗਰਮੀ ਆਉਂਦੀ ਆ, ਕਿਉਂਕਿ ਮੈਨੂੰ ਆਲਵੇਜ਼ ਹੁੰਦੀ ਆ, ਜਦੋਂ ਰਾਤ ਨੂੰ ਦੋ ਕੁ ਵੱਜਦੇ ਆ ਤੇ ਇੱਕਦਮ ਗਰਮੀ ਆਉਂਦੀ ਹੈ ਸਰੀਰ ਨੂੰ ਬਹੁਤ ਜ਼ਿਆਦਾ, ਤੇ ਉਦੋਂ ਫਿਰ ਉੱਠ ਕੇ ਬੈਠ ਜਾਣਾ। ਇਹ ਕਈਆਂ ਦੇ ਨਾ ਸਰੀਰ ਦੇ ਵਿੱਚ, ਬਾਡੀ ਦੇ ਵਿੱਚ ਹੀ ਹੁੰਦਾ ਵੀ ਟੈਂਪਰੇਚਰ ਹਾਈ ਹੋ ਗਿਆ ਰਾਤ ਨੂੰ ਸੁੱਤਿਆਂ ਪਿਆਂ ਪਿਆਂ ਆਪਣਾ ਤਾਪਮਾਨ ਵੱਧ ਜਾਂਦਾ। ਕਈ ਵਾਰ ਦਰਵਾਜ਼ੇ ਬੰਦ ਕਰ ਲਏ, ਉੱਪਰ ਰਜ਼ਾਈ ਵੀ ਗਰਮ ਲੈ ਲਈ, ਤਾਂ ਉਦੋਂ ਫਿਰ ਇਹ ਤਾਪਮਾਨ ਥੋੜ੍ਹਾ ਵੱਧ ਜਾਂਦਾ, ਤਾਂ ਉਹ ਰਾਤ ਨੂੰ ਨਾ ਲੈਣ। ਤਾਂ ਸਵੇਰੇ ਤੁਸੀਂ ਦਸ ਗਿਆਰਾਂ ਵਜੇ ਲੈ ਸਕਦੇ ਆ, ਬ੍ਰੇਕਫਾਸਟ ਕਰਨ ਤੋਂ ਪਹਿਲਾਂ ਲੈ ਸਕਦੇ ਆ, ਦੁੱਧ ਦੇ ਗਲਾਸ ਨਾਲ ਲੈ ਲਓ। ਦੁੱਧ ਨਹੀਂ ਹਜਮ ਆ, ਦੁੱਧ ਤੋਂ ਅਲਰਜੀ ਆ, ਤਾਂ ਤੁਸੀਂ ਵਧੀਆ ਜਿਹੀ ਚਾਹ ਬਣਾ ਲਓ, ਇੱਕ ਕੱਪ ਫਿੱਕਾ ਚਾਹ ਬਣਾ ਲਓ, ਫਿੱਕੀ ਦੁੱਧ ਲੈ ਲਓ ਫਿੱਕਾ, ਤਾਂ ਉਹਦੇ ਨਾਲ ਤੁਸੀਂ ਇੱਕ ਚਮਚਾ ਇਹ ਖਾਣਾ। ਖਾਣਾ ਇੱਕੋ ਚਮਚਾ ਹੀ ਆ, ਇੱਕੋ ਵਾਰੀ ਖਾਣਾ, ਚਾਹੇ ਦੁੱਧ ਨਾਲ ਖਾਓ ਚਾਹੇ ਚਾਹ ਨਾਲ ਖਾਓ, ਚਾਹ ਵੀ ਫਿੱਕੀ ਦੁੱਧ ਵੀ ਫਿੱਕਾ, ਕਿਉਂਕਿ ਉਹਦੇ 'ਚ ਆਪਣਾ ਗੁੜ ਜਿਹੜਾ ਆਲਰੇਡੀ ਆਪਾਂ ਪਾ ਚੁੱਕੇ ਹਾਂ। ਕਿਉਂਕਿ ਜੇ ਤੁਸੀਂ ਜ਼ਿਆਦਾ ਮਿੱਠੀ ਵਾਲੀ ਚਾਹ ਨਾਲ ਲਓਗੇ ਤਾਂ weight ਵਧੂਗਾ, ਤੇ ਜੇ ਬਾਈ ਤੁਸੀਂ ਨਹੀਂ ਮਿੱਠੇ ਬਿਨਾਂ ਰਹਿ ਸਕਦੇ, ਮਿੱਠੀ ਚਾਹ ਫਿੱਕੀ ਚਾਹ ਤੁਹਾਨੂੰ ਨਹੀਂ ਸਵਾਦ ਲੱਗਦੀ, ਤੇ ਉਹ ਤੁਸੀਂ ਦੇਖੋ ਹੈ ਨਾ, ਤੁਸੀਂ ਪੀ ਸਕਦੇ ਆ। ਜੇ ਤੁਹਾਨੂੰ ਮੋਟਾਪਾ ਵੀ ਹੈ ਨਹੀਂ ਜਾਂ ਕੋਈ ਹੋਰ ਵੀ ਪ੍ਰੋਬਲਮ ਨਹੀਂ ਹੈ ਤਾਂ ਇਕੱਲੀ ਗੋਡਿਆਂ ਦੀ ਹੈ, ਤਾਂ ਤੁਸੀਂ ਪੀ ਸਕਦੇ ਆ। ਪਰ ਗੋਡੇ ਦੁਖਦੇ ਹਮੇਸ਼ਾ ਮੋਟਾਪੇ ਨਾਲ ਹੀ, ਮੋਟਾਪੇ ਨਾਲ ਵੀ ਦੁਖਦੇ ਆ ਜਾਂ ਕਈ ਵਾਰ ਇੰਟਰਨਲ ਕਈ ਪ੍ਰੋਬਲਮਸ ਹੋਰ ਹੋ ਜਾਂਦੀਆਂ, ਤਾਂ ਸੱਟ ਵੱਜ ਗਈ ਜਾਂ ਕਈ ਵਾਰ ਗੋਡੇ ਦਾ ਪਤਾ ਹੀ ਨਹੀਂ ਲੱਗਿਆ ਆਪਾਂ ਨੂੰ, ਹੈ ਨਾ, ਜਿਵੇਂ ਮੈਨੂੰ ਨਹੀਂ ਲੱਗਿਆ ਤਾਂ ਗੋਡਾ ਬਦਲਣ ਤੱਕ ਦੀ ਗੱਲ ਆ ਗਈ, ਪਰ ਹੁਣ ਮੈਂ ਫਿੱਟ ਹਾਂ, ਠੀਕ ਆ। ਮੈਂ ਆਪਣੇ ਦੇਸੀ ਇਲਾਜ ਹੀ ਕੀਤੇ ਸਾਰੇ, ਕਿਉਂਕਿ ਫੋਰਨ ਕੰਟਰੀ ਦੇ ਵਿੱਚ ਵੀ ਦਵਾਈਆਂ ਜਲਦੀ ਨਹੀਂ ਮਿਲਦੀਆਂ, ਤੁਸੀਂ ਸੁਣਦੇ ਹੀ ਹੋਵੋਗੇ, ਤੁਹਾਡੇ ਕਿਸੇ ਨਾ ਕਿਸੇ ਦੇ ਰਿਲੇਟਿਵ ਹੋਣਗੇ ਬਾਹਰ, ਉੱਥੇ ਵੀ ਉਹ ਕਹਿੰਦੇ ਵੀ ਕੋਈ ਨਹੀਂ ਤੁਸੀਂ ਵੇਟ ਕਰੋ ਦੋ ਤਿੰਨ ਦਿਨ ਦਿਨ ਬਾਡੀ ਤੁਹਾਡੀ ਆਪਣੇ ਆਪ ਹੀਲ ਕਰ ਲਊਗੀ। ਤਾਂ ਮੈਂ ਉਹਨਾਂ ਦੀ ਇਹ ਗੱਲ ਮੈਨੂੰ ਵਧੀਆ ਲੱਗੀ ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਦੇਸੀ ਚੀਜ਼ਾਂ ਹੀ ਲਵਾਂ। ਗੋਡੇ ਦੁਖਦੇ ਨਾ ਜ਼ਰੂਰ, ਤਾਂ ਇਸ ਚੀਜ਼ ਨੂੰ ਜ਼ਰੂਰ ਅਪਲਾਈ ਕਰ ਲਿਓ, ਇਹਦੇ ਵਿੱਚ ਕੋਈ ਨੁਕਸਾਨ ਵਾਲੀ ਚੀਜ਼ ਨਹੀਂ। ਖਸਖਸ ਆਮ ਵਰਤਦੇ ਹਾਂ ਆਪਾਂ, ਤਿਲ ਆਪਾਂ ਆਮ ਵਰਤਦੇ ਹਾਂ, ਰਿਉੜੀਆਂ ਗੱਚਕ ਹੁਣ ਦੇਖੋ ਤੁਸੀਂ ਘਰ ਘਰ ਪਈ ਹੋਣੀ ਆ ਲੋਕਾਂ ਕੋਲੇ, ਖਾਣੀ ਖਾਣੀ ਆ ਸਭ ਨੇ। ਤੇ ਜੇ ਆਪਾਂ ਉਹੀ ਚੀਜ਼ਾਂ ਨੂੰ ਇੱਕ ਚੇਂਜ ਹੀ ਕਰਨਾ ਹੁੰਦਾ, ਥੋੜ੍ਹਾ ਬਦਲ ਕੇ ਖਾ ਸਕਦੇ ਆ ਤਾਂ ਸਾਰਿਆਂ ਨਾਲੋਂ ਵਧੀਆ।
ਤੇ ਸਾਨੂੰ ਫਾਇਦਾ ਵੀ ਹੁੰਦਾ। ਹੁਣ ਉਹੀ ਤਿਲ ਤੇ ਗੁੜ ਵਿੱਚ ਆ ਗਿਆ, ਦੋ ਚੀਜ਼ਾਂ ਤਾਂ ਪੈ ਗਈਆਂ ਤੇ ਦੋ ਸਗੋਂ ਐਡ ਹੋਈਆਂ ਵਿੱਚ ਉਹਦੇ। ਅਖਰੋਟ ਕਿੰਨੀ ਵਧੀਆ ਚੀਜ਼ ਆ। ਅਖਰੋਟ ਤਾਂ ਗੋਡਿਆਂ ਦੀ ਇੱਕ ਖਾਸ ਦਵਾਈ ਆ। ਜੇ ਤੁਸੀਂ ਐਵੇਂ ਵੀ ਨਹੀਂ ਖਾਂਦੇ ਨਾ, ਤਾਂ ਗਰਮੀ ਜਦੋਂ ਆਊਗੀ, ਸਰਦੀਆਂ 'ਚ ਹੁਣ ਤੁਸੀਂ ਖਾਣੀ ਆਹ ਜਿਹੜੀ ਚੀਜ਼ ਚਾਰ ਦੱਸੀ ਆ ਤੁਹਾਨੂੰ ਮੈਂ, ਸਰਦੀ ਸਰਦੀ 'ਚ ਹੀ ਖਾਣੀ ਆ ਤੁਸੀਂ ਇਹ। ਇਹ ਗਰਮੀਆਂ 'ਚ ਨਹੀਂ ਅਪਲਾਈ ਕਰਨੀ ਆ। ਗਰਮੀਆਂ ਦੇ ਵਿੱਚ ਤੁਸੀਂ ਇਕੱਲੇ ਅਖਰੋਟ ਭਿਉਣੇ ਆ ਦੋ, ਰਾਤ ਨੂੰ ਭਿਉਂ ਦੇਣੇ ਤਾਂ ਸਵੇਰੇ ਉੱਠ ਕੇ ਖਾ ਲੈਣੇ ਨਿਰਣੇ ਕਾਲਜ। ਤਾਂ ਗੋਡੇ ਤੁਸੀਂ ਦੇਖੋਗੇ ਕਿ ਕਿੰਨੀ ਜਲਦੀ ਸਪੀਡ ਨਾਲ ਸਹੀ ਹੁੰਦੇ ਆ। ਤਾਂ ਇਹ ਕੋਈ ਐਡਾ ਔਖਾ ਕੰਮ ਨਹੀਂ, ਕੋਈ ਮਹਿੰਗਾ ਕੰਮ ਨਹੀਂ। ਜੇ ਗੋਡੇ ਦੁਖਦੇ ਆ, ਤੇਲ ਤੁਹਾਨੂੰ ਬਣਾਉਣਾ ਦੱਸਿਆ ਹੋਇਆ ਘਰੇ, ਤੇਲ ਬਣਾ ਕੇ ਉਹਨੂੰ ਹਲਕਾ ਹਲਕਾ ਰਬ ਕਰ ਲੈਣਾ। ਇੱਦਾਂ ਮੈਂ ਤੁਹਾਨੂੰ ਦੱਸਿਆ ਵੀ ਵੀ ਇੱਦਾਂ ਗਿੱਬੀ ਰੱਖ ਕੇ ਐਂ ਕਰਕੇ ਮਲਣਾ ਹੈ ਨਾ, ਮਲਣਾ ਵੀ ਜ਼ਿਆਦਾ ਪ੍ਰੈਸ਼ਰ ਵੀ ਨਹੀਂ ਦੇਣਾ। ਉਹ ਵੀ ਮੇਰੀ ਵੀਡੀਓ ਤੁਸੀਂ ਦੇਖਿਓ, ਮੈਂ ਇਹਦੇ ਵਿੱਚ ਲਿੰਕ ਪਾਉਂਗੀ। ਤੇ ਇੱਕ ਵੀਡੀਓ ਹੋਰ ਵੀ ਹੈ ਦੋ ਅਖਰੋਟਸ ਬਾਰੇ ਵੀ, ਉਹ ਵੀ ਪਹਿਲਾਂ ਵੀ ਪਾਈ ਹੋਈ ਹੈ। ਤਾਂ ਵੀਡੀਓ ਤੁਸੀਂ ਜ਼ਰੂਰ ਦੇਖਿਆ ਕਰੋ ਤੇ ਐਂਡ ਤੱਕ ਸਾਰੀਆਂ ਵੀਡੀਓ ਦੇਖਿਆ ਕਰੋ, ਮਤਲਬ ਕਿ ਪੂਰੀ ਦੀ ਪੂਰੀ ਵੀਡੀਓ ਦੇਖਿਓ। ਹੁਣ ਇਹ ਚੀਜ਼ਾਂ ਤੁਸੀਂ ਚਾਰੇ ਬਣਾ ਲਓ ਤੇ ਬਣਾ ਕੇ ਖਾਣਾ ਸਟਾਰਟ ਕਰ ਦਿਓ ਤੇ ਗੋਡੇ ਠੀਕ ਕਰ ਲਓ। ਅਗਰ ਆਪਣੇ ਗੋਡੇ ਠੀਕ ਆ ਤਾਂ ਬਹਿਣ ਉੱਠਣ ਦੀ ਤਕਲੀਫ ਕੋਈ ਹੈ ਨਹੀਂ, ਤਾਂ ਆਪਾਂ ਦੁਨੀਆ ਦੇ ਰਿਚੈਸਟ ਪਰਸਨ, ਅਮੀਰ ਬੰਦੇ ਆ ਆਪਾਂ, ਠੀਕ ਹੈ ਨਾ? ਤੇ ਜਦੋਂ ਆਪਾਂ ਕਹਿੰਦੇ ਮੈਨੂੰ ਚੱਲ ਨਹੀਂ ਹੁੰਦਾ, ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਮੈਂ ਬਹਿ ਨਹੀਂ ਸਕਦਾ, ਮੈਂ ਖੜੋ ਨਹੀਂ ਸਕਦਾ, ਤੇ ਕਈ ਵਾਰ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਬੜੀ ਸ਼ਰਮ ਆਉਂਦੀ ਆ ਵੀ ਉੱਥੇ ਮੱਥਾ ਟੇਕਣ ਲੱਗੇ ਤਾਂ ਅਸੀਂ ਪਿੱਛੇ ਹੋ ਕੇ ਬੈਠ ਜਾਈਏ, ਹੈ ਨਾ, ਸਹਾਰਾ ਲੈ ਕੇ ਜਾਂ ਕਿਸੇ ਬੈਂਚ ਤੇ, ਕਿਸੇ ਕੁਰਸੀ ਤੇ, ਉਹ ਅੱਛਾ ਨਹੀਂ ਲੱਗਦਾ। ਮੈਨੂੰ ਬਹੁਤ ਅਜੀਬ ਲੱਗਦਾ ਹੁੰਦਾ ਸੀ ਜਦੋਂ ਮੇਰਾ ਗੋਡਾ ਦੁਖਦਾ ਸੀ, ਤਾਂ ਫਿਰ ਮੈਂ ਠੀਕ ਕੀਤਾ ਹੁਣ ਆਪਣੇ ਆਪ ਨੂੰ। ਹੁਣ ਜਾ ਕੇ ਨੀਚੇ ਬੈਠ ਜਾਈਦਾ, ਕੋਈ ਪ੍ਰੋਬਲਮ ਨਹੀਂ। ਤੇ ਅੱਗੇ ਜਦੋਂ ਕਿਸੇ ਦੇ ਅਖੰਡ ਪਾਠ ਦਾ ਆ ਜਾਣਾ ਇਨਵੀਟੇਸ਼ਨ ਜਾਂ ਸਹਿਜ ਪਾਠ ਦਾ ਜਾਂ ਸੁਖਮਨੀ ਸਾਹਿਬ ਦਾ, ਤਾਂ ਉਦੋਂ ਫਿਰ ਐਂ ਲੱਗਣਾ ਵੀ ਹੁਣ ਕੀ ਕਰਾਂਗੇ ਉੱਥੇ, ਇੰਨੇ ਦੇਰ ਕਿਵੇਂ ਬੈਠਾਂਗੇ, ਹੈ ਨਾ? ਫਿਰ ਘਰ ਦੇ ਵਿੱਚੋਂ ਕਿਸੇ ਹੋਰ ਦੀ ਡਿਊਟੀ ਲਾਉਣੀ ਵੀ ਤੁਸੀਂ ਉੱਥੇ ਜਾ ਕੇ ਜਾਇਓ ਇਨਵੀਟੇਸ਼ਨ 'ਤੇ। ਤਾਂ ਮੈਨੂੰ ਤਾਂ ਬੜਾ ਅਜੀਬ ਲੱਗਦਾ ਵੀ ਕੋਈ ਵੀ ਤੁਹਾਡਾ ਅੰਗ ਪੈਰ ਦੁਖਦਾ ਤੇ, ਪਰ ਤਕਲੀਫ ਤਾਂ ਸਭ ਨੂੰ ਹੁੰਦੀ ਆ, ਪਰ ਆਪਾਂ ਕੇਅਰ ਕਰਨ ਤੋਂ ਡਰ ਜਾਂਦੇ ਆ। ਤਾਂ ਪਲੀਜ਼ ਇੱਦਾਂ ਡਰੋ ਨਾ, ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਹਿੰਮਤ ਕਰ ਲਿਆ ਕਰੋ ਤੇ ਇਹ ਸੋਚ ਕੇ ਕਰਿਆ ਕਰੋ ਵੀ ਅਸੀਂ ਫੈਮਿਲੀ ਦੇ ਉੱਤੇ ਬੋਝ ਨਹੀਂ ਬਣਨਾ, ਅਸੀਂ ਤਾਂ ਫੈਮਿਲੀ ਦਾ ਬੋਝ ਚੱਕਣਾ ਹੀ ਆ। ਸਾਨੂੰ ਚੱਕਣ ਜੋਗੇ ਬਣਾ ਪਰਮਾਤਮਾ, ਕਿਸੇ ਤੇ ਬੋਝ ਨਾ ਬਣਾ। ਆ ਦੇਖੋ, ਸਾਰੀਆਂ ਚੀਜ਼ਾਂ ਆਪਾਂ ਇਹਦੇ 'ਚ ਡਰਾਈ ਰੋਸਟ ਕਰ ਲਈਆਂ ਹੈ ਨਾ। ਦੋ ਸੌ ਗ੍ਰਾਮ ਆਹ ਖਸਖਸ ਕਰ ਲਈ ਸੀਗੀ ਤੇ ਆਹ ਦੋ ਸੌ ਗ੍ਰਾਮ ਤੇਲ ਕਰ ਲਏ ਤੇ ਆਹ ਅਖਰੋਟ ਆ, ਇਹਨਾਂ ਨੂੰ ਵੀ ਉਸ ਤਰ੍ਹਾਂ ਹੀ ਰੋਸਟ ਕਰਕੇ ਬਿਨਾਂ ਘਿਓ ਦੇ ਆ ਦੇਖੋ ਗ੍ਰਾਈਂਡ ਕਰ ਲਿਆ ਇਹਦੇ ਵਿੱਚ ਪਾ ਕੇ ਸਾਰਾ ਕੱਲੀ ਕੱਲੀ ਚੀਜ਼। ਤੇ ਆਹ ਹੁਣ ਹੈਗਾ ਗੁੜ, ਇਹ ਆਪਾਂ ਦੋ ਸੌ ਗ੍ਰਾਮ ਕੱਦੂਕਸ਼ ਕਰ ਲਿਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਹਦੇ 'ਚ ਮਿਕਸ ਕਰਨਾ ਗੁੜ ਦੇ ਵਿੱਚ ਪਾ ਕੇ। ਤੇ ਪਹਿਲਾਂ ਹੁਣ ਜਿਹੜੀਆਂ ਆਪਣੀਆਂ ਦੂਜੀਆਂ ਚੀਜ਼ਾਂ ਰਹਿੰਦੀਆਂ ਉਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰਦੇ ਹਾਂ। ਹੁਣ ਆਪਾਂ ਪਾਉਂਦੇ ਹਾਂ ਤਿਲ।
ਆਹ ਦੇਖੋ, ਤਿਲ ਪਾ ਕੇ ਤੇ ਇਹਨਾਂ ਨੂੰ ਆਪਾਂ ਹੁਣ ਗ੍ਰਾਈਂਡ ਕਰਦੇ ਹਾਂ। ਚਾਰੇ ਚੀਜ਼ਾਂ ਇਦਾਂ ਹੀ ਆਪਾਂ ਇਹਨਾਂ ਨੂੰ ਮਿਕਸ ਕਰਨਾ ਤੇ ਇੱਕ ਚਮਚਾ ਇਹਨਾਂ ਦਾ ਖਾਣਾ। ਆਹ ਦੇਖ, ਬਸ ਹੁਣ ਇਹਨੇ ਇਹ ਤਿਲ ਸੀਗੇ, ਇਹ ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣੇ ਆ। ਤੇ ਇਵੇਂ ਹੀ ਆਪਾਂ ਉਹ ਪਹਿਲਾਂ ਹੁਣ ਕਰਾਂਗੇ ਦੂਜੀ ਚੀਜ਼ਾਂ ਜਿਹੜੀਆਂ ਰਹਿ ਗਈਆਂ, ਫਿਰ ਆਪਾਂ ਇਕੱਠਿਆਂ ਨੂੰ ਮਿਕਸ ਕਰ ਵੀ ਆਪਣੀ ਗ੍ਰਾਈਂਡ ਹੋ ਗਈ ਹੈ ਤੇ ਇਹਨੂੰ ਹੁਣ ਆਪਾਂ ਇਹਦੇ 'ਚ ਹੀ ਇੱਕ ਬਾਉਲ 'ਚ ਇਹਦੇ 'ਚ ਪਾਵਾਂਗੇ। ਠੀਕ ਆ ਲਓ, ਹੁਣ ਆਪਾਂ ਇਹਦੇ 'ਚ ਗੁੜ ਮਿਕਸ ਕਰਦੇ ਹਾਂ। ਸਾਰਾ ਆਪਾਂ ਇਦਾਂ ਗੁੜ ਪਾ ਲਾਂਗੇ ਇਹਦੇ 'ਚ। ਇਹ ਗੁੜ ਨਾ ਕੱਦੂਕਸ਼ ਕੀਤਾ ਮੋਟੇ ਵਾਲੇ ਪਾਸੇ ਨਾ, ਜੇ ਕੱਦੂਕਸ਼ ਹੈ ਨਹੀਂ ਤਾਂ ਬਰੀਕ ਬਰੀਕ ਆਪਾਂ ਇਹਨੂੰ ਕੁੱਟ ਵੀ ਸਕਦੇ ਹਾਂ। ਤਾਂ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਾਰੀਆਂ ਸਮਾਨ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਤੇ ਫਿਰ ਇਹਨੂੰ ਆਪਾਂ ਡੱਬੇ 'ਚ ਪਾਉਂਦੇ ਹਾਂ ਜੀ। ਇਹ ਹੋ ਗਿਆ ਸਾਰਾ ਮਿਕਸ ਸਮਾਨ ਆਪਣਾ, ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦੇ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਰੱਖ ਲਾਂਗੇ ਏਅਰ ਟਾਈਟ 'ਚ। ਇਦਾਂ ਪਾ ਕੇ ਥੋੜਾ ਇਹਨੂੰ ਆਪਾਂ ਏਅਰ ਟਾਈਟ ਕਰਕੇ ਰੱਖ ਲੈਣਾ। ਠੀਕ ਹੈ ਜੀ। ਤਾਂ ਇੱਕ ਚਮਚਾ ਰੋਜ਼ ਦਾ ਇਹਨੂੰ ਆਪਾਂ ਚਾਹ ਨਾਲ ਤੇ ਜਾਂ ਦੁੱਧ ਨਾਲ ਲੈਣਾ ਹੈਗਾ। ਸ਼ਾਮ ਨੂੰ ਲੈ ਲਓ, ਸੌਣ ਲੱਗੇ ਲੈ ਸਕਦੇ ਤਾਂ ਸੌਣ ਲੱਗੇ ਲੈ ਲਓ, ਸਵੇਰੇ ਲੈਣਾ ਸਵੇਰੇ ਲੈ ਲਓ, ਐਜ you like.